ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਆਦਰਣੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਦਿਹਾੜੇ ਤੇ ਸਤਾਰਾਂ ਸਤੰਬਰ ਤੋਂ ਦੋ ਅਕਤੂਬਰ ਤੱਕ ਪੂਰੇ ਭਾਰਤ ਦੇ ਵਿੱਚ ਸੇਵਾ ਪਖਵਾੜਾ ਮਨਾਇਆ ਜਾ ਰਿਹਾ ਹੈ ਔਰ ਅੱਜ ਉਸੇ ਦੇ ਉਪਲਕਸ਼ ਦੇ ਵਿੱਚ blood bank nawanshahr ਵਿਖੇ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ blood donation camp ਲਗਾਇਆ ਗਿਆ ਹੈ ਔਰ ਸਾਡੇ ਵਿੱਚ ਵਿਰਾਜਮਾਨ ਨੇ ਪੁਨੀਤ ਪ੍ਰਭਾਕਰ ਜੀ ਔਰ ਸਾਡੇ ਵਿੱਚ nawanshahr ਦੀਆਂ ਵੱਡੀਆਂ ਸ਼ਖਸੀਅਤਾਂ, ਚਾਹੇ ਉਹ ਸਮਾਜਿਕ ਸੰਗਠਨ ਹੋਣ, ਧਾਰਮਿਕ ਸੰਗਠਨ ਹੋਣ, ਸਾਡੇ ਨਰੇਸ਼ ਸੂਰੀ ਜੀ ਨੇ ਆਵਾਜ਼ ਸੰਸਥਾ ਤੋਂ, ਪ੍ਰਵਿੰਦਰ ਬਤਰਾ ਜੀ ਨੇ, ਬਹਾਦਰ ਚੰਦ ਅਰੋੜਾ ਜੀ, ਹਰਸ਼ ਜੀ ਆਵਾਜ਼ ਸੰਸਥਾ ਤੋਂ, ਲਾਇਨਸ ਕਲੱਬ ਤੋਂ ਤਰਲੋਚਨ ਜੀ, ਅੰਕੁਸ਼ ਨਿਜਾਵਨ ਜੀ ਐਸਕੇਟੀ ਪਲਾਂਟੇਸ਼ਨ ਟੀਮ ਤੋਂ। ਸੋ ਇਹਨਾਂ ਮੈਂ ਸਾਰਿਆਂ ਦਾ ਅੱਜ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਦੇ ਇਸ ਮਹਾਯੱਗਿਆ ਦੇ ਵਿੱਚ ਆਪਣੀ ਹਾਜ਼ਰੀ ਲਵਾਈ ਹੈ, ਆਪਣੇ ਖੂਨਦਾਨ ਦੀ ਆਹੂਤੀ ਪਾਈ ਹੈ। ਸੋ ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਔਰ ਮੈਂ nawanshahr ਵਾਸੀਆਂ ਨੂੰ ਅਪੀਲ ਕਰਦਾ, ਇਸ ਪਖ ਇਸ ਸੇਵਾ ਪਖਵਾੜੇ ਦੇ ਨਾਲ ਜੁੜੋ ਔਰ ਵੱਧ ਤੋਂ ਵੱਧ ਖੂਨਦਾਨ ਕਰੋ। ਇਹ ਖੂਨਦਾਨ ਕੈਂਪ ਅੱਜ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਰਹੇਗਾ ਔਰ ਬਹੁਤ ਵੱਡੀ ਮਾਤਰਾ ਦੇ ਵਿੱਚ ਅੱਜ ਜੋ ਦਾਨੀ ਨੇ, ਖੂਨਦਾਨੀ ਨੇ, ਉਹ ਅੱਜ ਇਹ ਖੂਨਦਾਨ ਕਰਨ ਆ ਰਹੇ ਹੈ। ਸੋ ਮੈਂ ਸਾਰਿਆਂ ਦਾ ਦਿਲੋਂ ਧੰਨਵਾਦੀ ਹਾਂ ਔਰ ਸਾਰੀ ਸਮਾਜਿਕ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚ ਗੱਲ ਐਡ ਕਰਨਾ ਚਾਹੁੰਦਾ ਕਿ ਜਿਹੜਾ ਖੂਨ ਜਿਹੜਾ ਕੈਂਪ ਆ, ਇਹ ਲਗਾਤਾਰ ਦੋ ਤਰੀਕ ਤੱਕ ਚੱਲੇਗਾ। ਕਿ ਇਹ ਜਿਹੜੀ ਸਮਰਪਣ ਸਾਰਾ ਮੋਦੀ ਜੀ ਦਾ ਇਹ ਹੈ ਕਿ ਆਪਾਂ ਇੱਕ ਮਹਾ ਕੈਂਪ ਲਗਾਉਣਾ ਪੂਰੇ ਦੇਸ਼ ਦੇ ਵਿੱਚ, ਇੱਕ ਲੱਖ ਯੂਨਿਟ ਦਾ ਜਿਹੜਾ ਉਹਦਾ ਟੀਚਾ ਵਾ, ਅਸੀਂ ਸਾਰਿਆਂ ਨੇ ਰਲ ਕੇ ਪੂਰਾ ਕਰਨਾ ਵਾ। ਇਹ ਨੋਬਲ ਕੌਜ਼ ਦੇ ਵਿੱਚ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ ਵਾਂ ਕਿ ਆਪਣੀ ਆਪਣੀ ਆਹੂਤੀ ਜ਼ਰੂਰ ਪਾਉਣਾ।
ਮੈਂ ਪੁਨੀਤ ਪ੍ਰਭਾਕਰ, ਜੈ ਸ਼੍ਰੀ ਰਾਮ ਸਾਰਿਆਂ ਨੂੰ। ਤੇ ਇਹ ਜੋ ਨੋਬਲ ਕਾਜ਼ ਕਰ ਰਹੇ ਆ ਸਾਰੇ ਸ਼ਹਿਰ ਵਾਸੀ ਮਿਲ ਕੇ, ਜੋ ਸੰਸਥਾਵਾਂ ਦੇ ਇੱਥੇ ਆਪਣੇ ਆਪਣੇ ਮੁਖੀ ਇੱਥੇ ਪ੍ਰੈਜ਼ੈਂਟ ਨੇ, ਤੇ ਉਹਨਾਂ ਨੇ ਇੱਕ ਬਹੁਤ ਵੱਡਾ ਇਹ ਟੀਚਾ ਚੱਕਿਆ ਹੈ, ਜਿਹੜਾ ਕਿ ਇੱਕ ਲੱਖ ਯੂਨਿਟ ਦਾ ਆਪਣੇ ਅ, ਰ- ਖੂਨਦਾਨ ਕੈਂਪ ਦਾ। ਸੋ ਮੈਂ ਸਾਰਿਆਂ ਨੂੰ ਇਹ ਅਪੀਲ ਕਰਾਂਗਾ ਵੀ ਸਾਰੇ ਇੱਥੇ ਆਓ ਤੇ ਆਪਣਾ ਇਸ ਨੋਬਲ ਕਾਜ਼ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ। ਜੈ ਸ਼੍ਰੀ ਰਾਮ।
जय श्री राम। खूनदान महादान, जैसे कि मैंने पहले भी बताया है कि सागर सावन देता है, मधुबन खुशबू देता है। जीना उसका जीना है जो औरों को जीवन देता है, जो औरों को जीवन देता है। ये दूसरे को जीवन देने का सबसे उत्तम कार्य जो हमारे देश के प्रधानमंत्री जी ने एक ये लहर, एक मुहिम, एक सेवा का कार्य चलाया है, जिसके अंतर्गत आज nawanshahr में blood bank में हमारे विशाल शर्मा जी और कृष्णा यूथ क्लब, अंकुर निजावन जी, हर्ष जी, पुनीत जी, सूरी साहब, सभी संस्थाएं, हमारे रिस्पेक्टेड भूषण जी, लॉयंस क्लब, सभी मिलकर के ये उत्तम कार्य कर रहे हैं। तो और दूसरी संस्थाएं और शहर के जो लोग इस वीडियो को देख रहे हैं, उनसे भी निवेदन है, ये सेवा के कार्य में आगे आएँ, बढ़ चढ़ करके सेवा करें, क्योंकि आपके खून का एक जो बूंद है, एक कतरा है, वो किसी दूसरे को जीवन दान कर सकता है। बहुत बहुत धन्यवाद।
ਹਾਂਜੀ, ਸਾਰਿਆਂ ਨੂੰ ਜੈ ਸ਼੍ਰੀ ਰਾਮ। ਸਾਡੇ ਬੜੇ ਯਸ਼ਸਵੀ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ, ਜਿਹੜੇ ਹਮੇਸ਼ਾ ਹੀ ਸਾਨੂੰ ਅੱਛੇ ਹੀ ਰਾਹ ਦਿਖਾਉਂਦੇ ਆ, ਉਹਨਾਂ ਨੇ ਇਹੀ ਕਿਹਾ ਹੈ ਕਿ ਖੂਨਦਾਨ ਜਿਹੜਾ ਇਹ ਸਭ ਨਾਲੋਂ ਬੜਾ ਦਾਨ ਹੈ ਔਰ ਅਸੀਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਇਹ ਖੂਨਦਾਨ ਦਾ ਜਿਹੜਾ ਕੈਂਪ ਲਗਾ ਰਹੇ ਹਾਂ ਜਗ੍ਹਾ ਜਗ੍ਹਾ, ਔਰ ਮੈਂ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਨਿਵੇਦਨ ਕਰਦਾ ਹਾਂ ਕਿ ਤੁਸੀਂ ਆ ਕੇ ਇਸ ਖੂਨਦਾਨ ਦੇ ਵਿੱਚ ਆਪਣਾ ਹਿੱਸਾ ਬਣੋ ਔਰ ਆਪਣਾ ਖੂਨਦਾਨ ਦਿਓ। ਔਰ ਇਸੇ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਜੈ ਸ਼੍ਰੀ ਰਾਮ।
ਅ, ਅੱਜ ਦਾ ਇਹ ਪ੍ਰੋਗਰਾਮ ਅ, ਜਿਵੇਂ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਹਰ ਸਾਲ ਇੱਕ ਪੰਦਰਵਾੜਾ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਅ, ਸਤਾਰਾਂ ਸਤੰਬਰ ਤੋਂ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਹੁੰਦਾ ਉਸ ਦਿਨ, ਤੇ ਦੋ ਅਕਤੂਬਰ ਗਾਂਧੀ ਜਯੰਤੀ ਵਾਲੇ ਦਿਨ ਤੱਕ ਅਸੀਂ ਇਹ ਪੰਦਰਾਂ ਦਿਨ ਅਲੱਗ-ਅਲੱਗ ਲੋਕਾਂ ਦੀ ਸੇਵਾ ਦੇ ਵਿੱਚ ਕੰਮ ਕਰੀਦਾ ਹੈ। ਤੇ ਉਹਦੇ ਤਹਿਤ ਅੱਜ ਅ, ਸਾਡੇ ਐਡਵੋਕੇਟ ਵਿਸ਼ਾਲ ਸ਼ਰਮਾ ਜੀ ਅ, ਇੱਥੇ blood donation camp ਰੱਖਿਆ ਗਿਆ blood bank ਦੇ ਵਿੱਚ, ਜਿੱਥੇ ਵੱਡੀ ਗਿਣਤੀ 'ਚ ਲੋਕ ਖੂਨਦਾਨ ਕਰਨਗੇ। ਅ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਅ, ਜਦੋਂ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਨ ਕਰਦੇ ਹੋ, ਤੁਹਾਨੂੰ ਇੱਕ ਬੜੀ ਸੈਟਿਸਫੈਕਸ਼ਨ ਅੰਦਰੋਂ ਮਿਲਦੀ ਹੈ। ਤੇ ਇਹਦੇ 'ਚ ਵੀ ਕਿਉਂਕਿ ਲੋਕਾਂ ਦੀ ਤੁਸੀਂ ਜਾਨ ਬਚਾ ਸਕਦੇ ਹੋ ਖੂਨਦਾਨ ਕਰਕੇ, ਲੋੜਵੰਦ ਦੀ ਮਦਦ ਕਰ ਸਕਦੇ ਹੋ। ਇਹ ਐਸਾ ਦਾਨ ਹੈ ਜਿਹੜਾ ਅ, ਹਰ ਬੰਦਾ ਕਰ ਸਕਦਾ ਅਤੇ ਪਰ ਬਹੁਤੀ ਦੁਨੀਆ ਨੂੰ ਇਹਦੀ ਲੋੜ ਵੀ ਬਹੁਤ ਹੈ, ਤੇ ਮੈਂ ਸਮਝਦਾ ਕਿ ਇਹਦੇ ਨਾਲ ਅਸੀਂ ਬਹੁਤ ਸਾਰੀਆਂ ਜਾਨਾਂ ਬਚਾ ਸਕਦੇ ਹਾਂ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਦਿਲਬਰ ਸਿੰਘ, ਪੰਜਾਬ ਪ੍ਰਧਾਨ, ਸ਼੍ਰੀ ਗੁਰੂ ਰਵਿਦਾਸ ਸੈਨਾ। ਇਹ ਅੱਜ ਬੜਾ ਖੁਸ਼ੀ ਦਾ ਦਿਨ ਹੈ, ਜਿੱਥੇ ਭਾਰਤੀ ਜਨਤਾ ਵੱਲੋਂ, ਜਨਤਾ ਪਾਰਟੀ ਵੱਲੋਂ ਮਾਨਨੀਯ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਦੇ ਖੁਸ਼ੀ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਖੂਨ ਇੱਕ ਕੁਦਰਤੀ ਚੀਜ਼ ਹੈ। ਇਸ ਖੂਨ ਨੂੰ ਬਣਾਇਆ ਨਹੀਂ ਜਾ ਸਕਦਾ, ਮੁੱਲ ਨਹੀਂ ਖਰੀਦਿਆ ਜਾ ਸਕਦਾ, ਇਹਦਾ ਦਾਨ ਕੀਤਾ ਜਾ ਸਕਦਾ। ਹੁੰਦਾ ਕੀ ਆ, ਜਦੋਂ ਕਿਤੇ ਕੋਈ ਐਕਸੀਡੈਂਟ ਹੁੰਦਾ ਹੈ, ਕਦੇ ਆਪਰੇਟ ਹੁੰਦਾ ਆ, ਖੂਨ ਲੈਣ ਵਾਲੇ ਤਾਂ ਬਹੁਤ ਹੁੰਦੇ ਆ, ਪਰ ਦੇਣ ਵਾਲੇ ਕੁਝ ਚੰਦ ਕੁ ਸੂਰਮੇ ਹੁੰਦੇ ਆ। ਸੋ ਅੱਜ ਇਹੋ ਜਿਹੇ ਸੂਰਮੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ, ਜਿਹੜੇ ਖੂਨਦਾਨ ਕਰ ਰਹੇ ਆ। ਮੈਂ ਆਸ ਕਰਦਾ ਕਿ ਸਰਕਾਰ ਇਸੇ ਤਰੀਕੇ ਦੇ ਨਾਲ ਵਧੀਆ, ਜਿਵੇਂ ਕਿ ਪੰਜ ਲੱਖ ਵਾਲਾ ਗਰੀਬਾਂ ਦੇ ਲਈ ਕਾਰਡ ਆ ਜਾਂ ਹੋਰ ਵੀ ਜਿੰਨੀਆਂ ਯੋਜਨਾਵਾਂ, ਚਾਹੇ ਉਹ ਭਾਰਤ ਸਰਕਾਰ ਆ, ਚਾਹੇ ਉਹ ਪੰਜਾਬ ਸਰਕਾਰ ਆ, ਜਿਹਦੇ ਨਾਲ ਗਰੀਬਾਂ ਦੀ ਮਦਦ ਹੋ ਸਕੇ, ਚਾਹੇ ਉਹ ਪੜ੍ਹਾਈ ਦੇ ਖੇਤਰ ਦੇ ਵਿੱਚ ਆ, ਚਾਹੇ ਕਿਸਾਨਾਂ ਦੇ ਲਈ ਹੈ, ਚਾਹੇ ਉਹ ਇਹ ਇਲਾਜ ਦੇ ਲਈ ਆ, ਸੋ ਉਹ ਕਰਦੇ ਰਹਿਣ। ਮੈਂ ਇੱਕ ਵਾਰੀ ਫੇਰ ਪੂਰੇ ਦੇਸ਼ ਦੇ ਹਰਮਨ ਪਿਆਰੇ ਲੀਡਰ ਸ਼੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਇਸ ਕੈਂਪ ਦੇ ਲਈ ਸਾਡੇ ਵੱਡੇ ਵੀਰ ਵਿਸ਼ਾਲ ਸ਼ਰਮਾ ਜੀ ਇਸ ਪ੍ਰੋਗਰਾਮ ਦੇ ਔਰਗਨਾਈਜ਼ਰ ਆ, ਉਹਨਾਂ ਦੀ ਟੀਮ ਨੂੰ ਸਾਰੀ ਨੂੰ ਮੁਬਾਰਕਾਂ ਜੀ। ਧੰਨਵਾਦ। ਜੈ ਗੁਰਦੇਵ, ਧੰਨ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਤੇ ਮੈਗਾ blood donation camp ਲਗਾਇਆ ਗਿਆ ਔਰ ਦੇਸ਼ ਦੇ ਅੰਦਰ ਇੱਕ ਲੱਖ ਯੂਨਿਟ ਬਲੱਡ ਜਿਹੜਾ ਵਾ ਉਹ ਇਕੱਠਾ ਕਰਨ ਦਾ ਫੈਸਲਾ ਕੀਤਾ ਗਿਆ। ਔਰ ਇਹ ਸਾਰਾ ਪ੍ਰੋਗਰਾਮ ਜਿਹੜਾ ਖੂਨਦਾਨ ਦਾ ਇਕੱਠਾ ਕਰਨ ਦਾ ਇੱਕ ਅਕਤੂਬਰ ਕੌਮੀ ਖੂਨਦਾਨ ਦਿਹਾੜੇ ਤੱਕ ਜਾਰੀ ਰਹੂਗਾ। ਹਰ ਰੋਜ਼ ਬਲੱਡ ਡੋਨਰ ਕੌਂਸਲ ਵੱਲੋਂ ਚਲਾਏ ਜਾ ਰਹੇ ਬਲੱਡ ਸੈਂਟਰ ਵੱਲੋਂ ਰੋਜ਼ ਖੂਨਦਾਨ ਕੈਂਪ ਲਗਾਇਆ ਜਾਂਦਾ ਵਾ।
ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਜਿਨ੍ਹਾਂ ਦੇ ਜਨਮ ਦਿਨ ਦੇ ਉੱਤੇ ਪਖਵਾੜਾ ਮਨਾਇਆ ਜਾਂਦਾ ਸੇਵਾ ਦਾ, ਔਰ ਜਿੱਥੇ ਤੱਕ ਖੂਨਦਾਨ ਦਾ ਤਅੱਲਕ ਹੈ, ਹਸਪਤਾਲਾਂ ਦੇ ਵਿੱਚ ਖੂਨ ਦੀ ਘਾਟ ਸਦਕਾ ਦਾਖਲ ਮਰੀਜ਼ਾਂ ਦੀ ਬੁੱਝ ਰਹੀ ਜੀਵਨ ਜੋਤੀ ਨੂੰ ਜਗਮਗਾਏ ਰੱਖਣ ਦੇ ਵਿੱਚ ਇਹ ਜਿਹੜਾ ਖੂਨ ਇਕੱਠਾ ਕੀਤਾ ਜਾ ਰਿਹਾ ਹੈਗਾ, ਇਹ ਉਹਨਾਂ ਲੋਕਾਂ ਦੇ ਵਾਸਤੇ ਕੰਮ ਆਏਗਾ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਜੀ ਦੇ ਜਨਮ ਦਿਨ ਪਖਵਾੜੇ 'ਤੇ ਜਿਹੜਾ ਖੂਨ ਇਕੱਠਾ ਕੀਤਾ ਜਾ ਰਿਹਾ, ਇਸ ਦੇ ਨਾਲ ਰਾਸ਼ਟਰੀ ਏਕਤਾ, ਸੰਪਰਦਾਇਕ ਸਦਭਾਵਨਾ ਅਤੇ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤੀ ਮਿਲਦੀ ਹੈਗੀ ਹੈ। ਮੈਂ ਬਲੱਡ ਡੋਨਰ ਸੈਂਟਰ ਦੇ ਜਨਰਲ ਸੈਕਟਰੀ ਪ੍ਰੋਫੈਸਰ ਜੇ ਐਸ ਗਿੱਧਾ ਜੀ, ਜਿਨ੍ਹਾਂ ਨੇ ਕਿ ਖੁਦ ਹੁਣ ਤਾਂ ਮੇਰੇ ਵਕਨ ਖੂਨਦਾਨ ਕਰਨਾ ਬੰਦ ਕਰ ਦਿੱਤਾ, ਪੈਂਹਠ ਵਾਰ ਤੋਂ ਵੱਧ ਇਹਨਾਂ ਨੇ ਖੂਨਦਾਨ ਕੀਤਾ, ਇੱਕ ਸੌ ਤਿੰਨ ਵਾਰੀ ਮੈਂ ਕੀਤਾ, ਹੁਣ ਸਾਡੀ ਦੋਨਾਂ ਦੀ ਉਮਰ ਪੈਂਹਠ ਸਾਲ ਤੋਂ ਵੱਧ ਹੋ ਗਈ। ਇਹਨਾਂ ਨੂੰ ਮੈਂ ਬੇਨਤੀ ਕਰਾਂਗਾ, ਬਹੁਤ ਹੀ ਭਾਰਤੀ ਜਨਤਾ ਪਾਰਟੀ ਦੇ ਨਹੀਂ, ਪੰਜਾਬ ਦੇ ਸਤਿਕਾਰਤ ਆਗੂ ਪ੍ਰੋਫੈਸਰ ਸੁਭਾਸ਼ ਸ਼ਰਮਾ ਜੀ, ਜਿਹੜੇ ਕਿ ਇੱਕ ਵਿਦਵਾਨ ਵੀ ਹੈ, ਸਿਆਸਤਦਾਨ ਵਿਦਵਾਨ ਦੋ ਸ਼ਬਦ ਇਕੱਠੇ ਬੜੇ ਔਖੇ ਹੁੰਦੇ ਆ, ਉਹ ਹੈਗੇ ਆ। ਤਾਂ ਮੈਂ ਗਿੱਧਾ ਸਾਹਿਬ ਜੀ ਨੂੰ ਬੇਨਤੀ ਕਰੂੰਗਾ।
ਦਾਨ ਕੈਂਪਾਂ ਦੀ ਲੜੀ ਦੇ ਵਿੱਚ ਜਿਹੜਾ ਕੈਂਪ ਅੱਜ ਬੀਡੀਸੀ nawanshahr ਦੇ ਵਿੱਚ ਆਯੋਜਿਤ ਕੀਤਾ ਜਾ ਰਿਹਾ, ਇਹਦੇ ਵਿੱਚ ਪਹੁੰਚੇ ਸ਼੍ਰੀ ਸੁਭਾਸ਼ ਸ਼ਰਮਾ ਜੀ, ਰਾਜਵਿੰਦਰ ਲੱਕੀ ਜੀ ਅਤੇ ਹੋਰ ਵੱਖ-ਵੱਖ ਸੰਸਥਾਵਾਂ ਤੋਂ ਪਹੁੰਚੇ ਹੋਏ ਉਹਨਾਂ ਦੇ ਨੁਮਾਇੰਦੇ, ਸਾਰਿਆਂ ਦਾ ਸਵਾਗਤ ਹੈ। ਇਹ ਬੜਾ ਚੰਗੀ ਗੱਲ ਹੋਈ ਹੈ ਕਿ ਸਤਾਰਾਂ ਅਕਤੂਬਰ ਸਤੰਬਰ ਤੋਂ ਪਹਿਲੀ ਅਕਤੂਬਰ ਤੱਕ ਸਾਰੇ ਹਿੰਦੁਸਤਾਨ ਦੇ ਵਿੱਚ ਲਗਾਤਾਰ ਖੂਨਦਾਨ ਕੈਂਪ ਜਿਹੜੇ ਉਹ ਲੱਗਣੇ ਆ ਔਰ ਜਿਹੜਾ ਟਾਰਗੇਟ ਹੈ ਸਿਹਤ ਵਿਭਾਗ ਦਾ, ਉਹ ਇੱਕ ਲੱਖ ਯੂਨਿਟ ਦਾ ਹੈ ਹਿੰਦੁਸਤਾਨ ਭਰ ਦੇ ਵਿੱਚ। ਤੋ ਅਸੀਂ ਤੁਸੀਂ ਸਾਰੇ ਇੱਥੇ ਆਏ ਹੋ। ਡਾਕਟਰ ਅਜੇ ਬੱਗਾ ਜੀ ਸਾਡੇ ਬੀਡੀਸੀ ਦੇ ਪੀਟੀਓ ਹਨ ਔਰ ਰਿਟਾਇਰਡ ਸਿਵਲ ਸਰਜਨ ਹਨ। ਉਹਨਾਂ ਦੀ ਤਕਨੀਕੀ ਦੇਖ ਰੇਖ ਦੇ ਵਿੱਚ ਇਹ ਕੈਂਪ ਜਿਹੜਾ ਹੈ ਉਹ ਲੱਗ ਰਿਹਾ ਹੈ। ਇਹਨੂੰ ਕਵਰ ਕਰਨ ਲਈ ਮੀਡੀਆ ਤੋਂ ਬਹੁਤ ਸਾਰੇ ਸੱਜਣ ਸਤਿਕਾਰਯੋਗ ਪਹੁੰਚੇ ਨੇ ਔਰ ਵੱਖ-ਵੱਖ ਸੰਸਥਾਵਾਂ ਦੇ ਨੁਮਾਇੰਦੇ ਪਹੁੰਚੇ ਆ। ਸਭ ਦਾ ਇੱਥੇ ਜੀ ਆਇਆਂ ਨੂੰ ਸਵਾਗਤ ਹੈ ਔਰ ਖੂਨਦਾਨੀ ਫਰਿਸ਼ਤਿਆਂ ਨੂੰ ਸਾਡਾ ਪ੍ਰਣਾਮ ਹੈ, ਜਿਨ੍ਹਾਂ ਨੇ ਇਸ ਵੱਡੇ ਪ੍ਰੋਜੈਕਟ ਨੂੰ ਕਾਮਯਾਬ ਕਰਨਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਬੜਾ ਅੱਛਾ ਲੱਗਿਆ। ਬੀਡੀਸੀ nawanshahr ਜਿਹੜਾ ਹੈ, ਉਹਦਾ ਬਹੁਤ ਨਾਮ ਹੈ ਮਨੁੱਖਤਾ ਦੀ ਸੇਵਾ 'ਚ। ਔਰ ਜਿਵੇਂ ਕਿ ਡਾਕਟਰ ਸਾਹਿਬ ਅਜੇ ਬੱਗਾ ਜੀ ਨੇ ਹੁਣੇ ਜ਼ਿਕਰ ਕੀਤਾ ਹੈ ਕਿ ਪਿਛਲੇ ਤੀਹ ਸਾਲਾਂ ਤੋਂ ਇਹ ਜਿਹੜਾ ਸੈਂਟਰ ਹੈ, ਇਹ ਮਨੁੱਖਤਾ ਦੀ ਸੇਵਾ 'ਚ ਲੱਗਿਆ ਹੋਇਆ ਹੈ। ਕਈ ਅਨਮੋਲ ਜਾਨਾਂ ਇਹਨੇ ਬਚਾਈਆਂ। ਥੈਲੇਸੀਮੀਆ ਦੇ ਪੀੜਿਤ ਬੱਚਿਆਂ ਦੀ ਜਿਸ ਪ੍ਰਕਾਰ ਦੀ ਸੇਵਾ ਇਸ ਸੈਂਟਰ ਦੇ ਮਾਧਿਅਮ ਨਾਲ ਚੱਲ ਰਹੀ ਹੈ, ਮੈਂ ਸਭ ਤੋਂ ਪਹਿਲਾਂ ਤਾਂ ਵਧਾਈ ਦੇਣਾ ਚਾਹੁੰਦਾ, ਸਾਡੇ ਫਾਊਂਡਰ ਪ੍ਰਧਾਨ ਸਾਹਿਬ ਵੀ ਆਏ ਨੇ, ਗੁਰਿੰਦਰ ਤੂਰ ਜੀ, ਸਾਡੇ ਪ੍ਰੋਫੈਸਰ ਗਿੱਧਾ ਜੀ ਵਿਰਾਜਮਾਨ ਨੇ, ਡਾਕਟਰ ਅਜੇ ਜੀ ਵਿਰਾਜਮਾਨ ਨੇ, ਕਿ ਜਿਹੜਾ ਇਹ ਕੰਮ ਕਰ ਰਹੇ ਨੇ, ਇਹਦੇ ਲਈ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਵੀ ਹੈ, ਬਹੁਤ ਬਹੁਤ ਸ਼ੁਭ ਕਾਮਨਾਵਾਂ ਵੀ ਹੈ। ਔਰ ਮੇਰੀ ਈਸ਼ਵਰ ਦੇ ਚਰਨਾਂ 'ਚ ਪ੍ਰਾਰਥਨਾ ਹੈ ਕਿ ਇਹਨਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਉਹਨਾਂ ਨੂੰ ਬਲ ਬਖਸ਼ਣ ਕਿ ਇਸੇ ਤਰ੍ਹਾਂ ਹੀ ਇਹ ਮਨੁੱਖਤਾ ਦੀ ਸੇਵਾ ਕਰਦੇ ਰਹਿਣ। ਅੱਜ ਬੜਾ ਅੱਛਾ ਦਿਹਾੜਾ ਹੈ।
ਦੇਸ਼ ਦੇ ਹੀ ਨਹੀਂ, ਦੁਨੀਆ ਦੇ ਸਭ ਤੋਂ ਲੋਕਪ੍ਰਿਯ ਨੇਤਾ, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਤਰੱਕੀ ਦੀ ਰਾਹ ਤੇ ਤੋਰਿਆ, ਹਿੰਦੁਸਤਾਨ ਦਾ ਰੁਤਬਾ ਮਾਨ ਪੂਰੀ ਦੁਨੀਆ 'ਚ ਵਧਾਇਆ, ਐਸੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਚੁਹੱਤਰਵਾਂ ਜਨਮ ਦਿਹਾੜਾ ਪੂਰਾ ਦੇਸ਼, ਹਿੰਦੁਸਤਾਨੀ ਜਿੱਥੇ ਵੀ ਦੁਨੀਆ 'ਚ ਵਸਦੇ ਨੇ, ਉਹ ਮਨਾ ਰਹੇ ਨੇ। ਔਰ ਮੈਨੂੰ ਬੜਾ ਅੱਛਾ ਲੱਗਿਆ ਕਿ ਨਵਾਂਸ਼ਹਿਰ ਵਾਲਿਆਂ ਨੇ ਪ੍ਰਧਾਨ ਮੰਤਰੀ ਜੀ ਦਾ ਜਨਮ ਦਿਨ ਕੋਈ ਕੇਕ ਕੱਟ ਕੇ ਨਹੀਂ ਮਨਾਇਆ, ਬਲਕਿ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਕੀਤਾ ਹੈ, ਕਿਉਂਕਿ ਪ੍ਰਧਾਨ ਮੰਤਰੀ ਜੀ ਦਾ ਜੀਵਨ ਹੀ ਪੂਰਾ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਹੈ। ਸੋ ਅੱਜ ਇਹ blood donation camp ਜਿਹੜਾ ਲੱਗਿਆ ਬੀਡੀਸੀ ਨਵਾਂਸ਼ਹਿਰ ਦੇ ਅੰਦਰ, ਔਰ ਜਿੰਨੇ ਵੀ ਖੂਨਦਾਨੀ ਸਾਡੇ ਡੋਨਰ ਸਾਹਿਬਾਨ ਆਏ ਨੇ, ਭੈਣਾਂ ਭਰਾ, ਮੈਂ ਉਹਨਾਂ ਨੂੰ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹ ਮਨੁੱਖਤਾ ਦੀ ਸੇਵਾ 'ਚ ਆਪਣਾ ਖੂਨਦਾਨ ਕਰ ਰਹੇ ਨੇ। ਡਾਕਟਰ ਸਾਹਿਬ ਨਾਅਰੇ ਲਵਾ ਰਹੇ ਸੀ ਕਿ ਖੂਨਦਾਨ ਮਹਾਦਾਨ ਹੈ, ਸੱਚਮੁੱਚ ਹੀ ਮਹਾਦਾਨ ਹੈ। ਉਸ ਵਿਅਕਤੀ ਨੂੰ ਪੁੱਛਣਾ ਚਾਹੀਦਾ ਜਿਹਦਾ ਪਰਿਵਾਰ ਦਾ ਕੋਈ ਜੀ ਜਿਹਨੂੰ ਖੂਨ ਦੀ ਜ਼ਰੂਰਤ ਹੈ ਤੇ ਕਿੰਨੀ ਉਹਦੇ ਲਈ ਵੱਡੀ ਚੀਜ਼ ਹੁੰਦੀ ਹੈ ਉਸ ਵੇਲੇ। ਮੈਂ ਤਾਂ ਕਿਉਂਕਿ ਰਾਜਨੀਤੀ 'ਚ ਕੰਮ ਕਰਦਾ, ਸਟੂਡੈਂਟ ਪੋਲਿਟਿਕਸ 'ਚ ਰਿਹਾ, ਲੰਬੇ ਸਮੇਂ ਤੋਂ ਇਸ ਕੰਮ ਨਾਲ ਜੁੜਿਆ। ਰਾਤ ਨੂੰ ਦੋ ਦੋ ਵਜੇ ਵੀ ਕਈ ਵਾਰ ਮਰੀਜ਼ਾਂ ਦੇ ਪੇਰੈਂਟਸ ਦੇ, ਉਹਨਾਂ ਦੇ ਰਿਲੇਟਿਵਸ ਦੇ ਫੋਨ ਆਉਂਦੇ ਸੀ, ਜੀ ਸਾਨੂੰ ਖੂਨ ਕਿਸੇ ਤਰ੍ਹਾਂ ਅਰੇਂਜ ਕਰਾ ਕੇ ਦਿਓ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਕੰਮ ਤੁਸੀਂ ਕਰ ਰਹੇ ਹੋ ਔਰ ਅੱਜ ਦਾ ਇਹ ਖੂਨਦਾਨ ਕੈਂਪ ਵੀ ਬਹੁਤ ਅੱਛਾ ਚੱਲ ਰਿਹਾ ਹੈ।
ਬੜੀ ਖੁਸ਼ੀ ਦੀ ਗੱਲ ਆ ਕਿ ਨਵਾਂ ਸ਼ਹਿਰ ਦੇ ਵਿੱਚ ਇਹ ਹ ਨਵੀਆਂ ਨਵੀਆਂ ਗੱਲਾਂ ਹੋ ਰਹੀਆਂ, ਖੂਨਦਾਨ ਦੀਆਂ ਹੋ ਰਹੀਆਂ। ਗਿੱਧਾ ਸਾਹਿਬ ਨੇ ਝੰਡਾ ਚੁੱਕਿਆ, ਪਹਿਲਾਂ ਭਰੂਣ ਹੱਤਿਆ ਦਾ, ਹੁਣ ਰੋਡ ਸੇਫਟੀ ਦਾ। ਔਰ ਮੈਨੂੰ ਯਾਦ ਹੈ, ਅੱਜ ਤੋਂ ਤੀਹ ਸਾਲ ਪਹਿਲਾਂ ਕੋਈ ਖੂਨਦਾਨ ਕੈਂਪ ਨਹੀਂ ਸੀ ਲਵਾਉਂਦਾ, ਅਤੇ ਸਾਡੇ ਕੋਲ ਸੂਰੀ ਸਾਹਿਬ ਨੇ, ਇਹ ਆਏ ਬਾਹਰੋਂ ਵਿਦੇਸ਼ ਤੋਂ, ਇਹਨਾਂ ਨੇ ਜਿਹੜਾ ਪਹਿਲਾ ਕੈਂਪ ਔੜ 'ਚ ਲਵਾਇਆ। ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ ਇਹਨਾਂ ਲਈ ਸ਼ਖਸੀਅਤ ਲਈ। ਔਰ ਜਿਸ ਤਰ੍ਹਾਂ ਮਿਹਨਤ ਕਰਦੇ ਸਾਰੇ ਸਾਥੀ, ਟੀਮ ਵਰਕ ਵਧੀਆ। ਮੈਂ ਯੋਗਾ ਦਾ ਭਾਰਤੀ ਯੋਗ ਸੰਸਥਾਨ ਦਾ ਟੀਚਰ ਹਾਂ, ਜਿਹੜੀ ਇੱਕੀ ਜੂਨ ਜਿਹੜੀ ਸਾਡੇ ਪਰਮ ਸ਼ਰਧੇ ਸਾਡੇ ਪ੍ਰਧਾਨ ਮੰਤਰੀ ਜੀ ਨੇ ਸ਼ੁਰੂ ਕੀਤੀ, ਕਿਉਂਕਿ ਉਹ ਖੁਦ ਯੋਗਾ ਕਰਦੇ, ਉਹ ਡੇਲੀ ਕਰਦੇ ਆ, ਉਹ ਕਦੇ ਮਿਸ ਨਹੀਂ ਕਰਦੇ। ਔਰ ਮੇਰੀ ਵਾਈਫ ਵੀ ਇਹੀ ਕਹੂਗੀ ਕਿ ਭਾਵੇਂ ਕੁਛ ਹੋ ਜਾਏ, ਮਿਸ ਨਹੀਂ ਕਰਨਾ। ਸੋ ਪ੍ਰੇਰਨਾ ਪ੍ਰਧਾਨ ਮੰਤਰੀ ਜੀ ਤੋਂ ਮਿਲੀ। ਔਰ ਹੁਣ ਜਦੋਂ ਅਸੀਂ ਉੱਥੇ ਕਰ ਲਾਉਂਦੇ ਹਾਂ, ਭਾਵੇਂ ਉੱਥੇ ਪੰਦਰਾਂ ਬੰਦੇ ਹੋਣ, ਸੋਲਾਂ ਹੋਣ, ਸਤਾਰਾਂ ਵਜੇ ਤੋਂ ਵੱਧਦੇ ਨਹੀਂ, ਪਰ ਉਹ ਗੋਰੇ ਕਹਿੰਦੇ ਆ ਵੀ ਇਹ ਜਿਹੜੀ ਅੱਛੀ ਚੀਜ਼ ਆ, ਇਹ ਤਾਂ ਫੈਲੀ ਆ ਕਿ ਪ੍ਰਧਾਨ ਮੰਤਰੀ ਜੀ ਨੇ ਇੱਕੀ ਜਿਹੜਾ ਜਿਹੜਾ ਦਿਨ ਆ ਉਹ ਇੰਟਰਨੈਸ਼ਨਲ ਬਣਾਇਆ। ਤਾਂ ਸਾਡਾ ਸੀਨਾ ਵੀ ਚੌੜਾ ਹੁੰਦਾ ਉਸ ਵੇਲੇ ਕਿ ਇਹ ਜਿਹੜੀਆਂ ਅੱਛੀਆਂ ਰੀਤਾਂ ਨੇ ਪੂਰੀਆਂ ਦੁਨੀਆ ਦੇ ਵਿੱਚ, ਜਿਹੜਾ ਇਸ ਸਟਰੈਸ ਹੈਗਾ ਮਨ ਔਰ ਤਨ ਦੇ ਲਈ, ਇਹਦੇ ਲਈ ਜੋ ਪ੍ਰਧਾਨ ਮੰਤਰੀ ਜੀ ਨੇ ਕੀਤਾ, ਮੇਰਾ ਖਿਆਲ ਕੋਈ ਵੀ ਨਹੀਂ ਕਰ ਸਕਦਾ। ਬਾਕੀ ਜਿਹੜੀ ਤੁਸੀਂ ਖੂਨਦਾਨ ਦੀ ਕੀਤੀ ਆ, ਮੈਂ ਮੈਂ ਬੇਨਤੀ ਕਰੂੰਗਾ ਕਿ ਜਿੰਨੇ ਤੁਹਾਡੇ ਵਰਕਰ ਆ ਉਹਨਾਂ ਦੇ ਸਰਕੂਲਰ ਕੱਢਿਆ ਜਾਵੇ, ਜਾਂ ਜਿਹੜਾ ਵੀ ਤੁਹਾਡਾ ਪ੍ਰਚਾਰ ਦਾ ਮਾਧਿਅਮ ਹੈ, ਵੀ ਉਹ ਖੂਨਦਾਨੀ ਜ਼ਰੂਰ ਬਣੇ। ਜਦੋਂ ਇੱਕ ਖੂਨਦਾਨੀ ਬਣਦਾ, ਉਹ ਉਹਦੇ ਮਨ ਦੀ ਭਾਵਨਾ ਬੜੀ ਉੱਚੀ ਸੁੱਚੀ ਹੋ ਜਾਂਦੀ ਆ ਵੀ ਮੇਰੇ ਖੂਨ ਨਾਲ ਖਰੇ ਹਿੰਦੂ ਬਚਿਆ ਕਿ ਮੁਸਲਮਾਨ, ਕਿ ਸਿੱਖ, ਕਿ ਈਸਾਈ, ਗਰੀਬ ਕਿ ਅਮੀਰ, ਇਹ ਬੜੀ ਉੱਚੀ ਭਾਵਨਾ ਆ। ਸੋ ਦੂਸਰੀ ਬਾਕੀ ਜਿਹੜੀ ਤੁਸੀਂ ਗੱਲ ਕੀਤੀ ਮੰਗ ਦੀ, ਉਹ ਅਸੀਂ ਬਹੁਤ ਚਿਰ ਪਹਿਲਾਂ ਇੱਕ ਬੱਸ ਆਈ ਸੀ ਅੰਮ੍ਰਿਤਸਰ, ਅੰਮ੍ਰਿਤਸਰ ਹੈਗੀ ਆ ਉਹ, ਉਹਦੇ ਵਿੱਚ ਹੀ ਸਾਰਾ ਕੁਛ ਆ, ਅਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਸੀ। ਉਹ ਕਹਿੰਦੇ ਵੀ ਇਹ ਗੌਰਮੈਂਟ ਆਫ ਇੰਡੀਆ ਇਹ ਇੱਕ ਸਾਲ 'ਚ ਇੱਕ ਬੱਸ ਦਿੰਦੀ ਪੂਰੇ ਇੰਡੀਆ ਦੇ ਵਿੱਚ ਪਰਫਾਰਮੈਂਸ ਦੇ ਲਿਹਾਜ਼ ਨਾਲ। ਤੋਂ ਡਾਕਟਰ ਸਾਹਿਬ ਨੇ ਬਹੁਤ ਸੋਹਣੀ ਸਾਡੀ ਹੀਰ ਲਿਖੀ ਹੋਈ ਆ, ਉਹ ਅਸੀਂ ਤੁਹਾਨੂੰ ਦੇ ਦਿਆਂਗੇ, ਤੁਸੀਂ ਨੱਡਾ ਸਾਹਿਬ ਨੂੰ ਦਿਓ, ਤੇ ਉਹ ਜੇ ਬੱਸ ਮਿਲ ਜਾਵੇ ਤਾਂ ਸਾਨੂੰ ਬਹੁਤ ਚੰਗਾ ਲੱਗੇਗਾ। ਬਹੁਤ ਮਿਹਰਬਾਨੀ।
ਜੇ।